ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਹਿਲਾਂ ਵੀ ਸਰਪੰਚ ਰਹਿ ਚੁੱਕਿਆ ਕ੍ਰਿਸਚਨ ਕਲੋਨੀ ਕਾਲਵਾਂ ਦਾ। ਹੁਣ ਫਿਰ ਲੋਕਾਂ ਨੇ ਦੂਸਰੀ ਵਾਰ ਮੈਨੂੰ ਸਰਪੰਚ ਚੁਣਿਆ। ਬਹੁਤ ਬਹੁਤ ਧੰਨਵਾਦ ਹੈ ਸਾਡੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਇੱਕ ਵਾਰੀ ਫਿਰ ਮੌਕਾ ਦਿੱਤਾ। ਤੇ ਅਸੀਂ ਆਪਣੀ ਕ੍ਰਿਸਚਨ ਕਲੋਨੀ ਕਾਲਵਾਂ ਵਿੱਚ ਡਿਵੈਲਪਮੈਂਟ ਦਾ ਕੰਮ ਵੀ ਕਰਵਾਇਆ ਹੈ, ਲੋਕਾਂ ਦੇ ਰਾਸ਼ਨ ਕਾਰਡ ਵੀ ਬਣਾਏ ਆ, ਲੋਕਾਂ ਨੂੰ ਨਰੇਗਾ ਦੇ ਪੈਸੇ ਵੀ ਦਵਾਈ ਦੇ ਆ। ਹੁਣ ਫਿਰ ਪੀਐਮ ਆਵਾਸ ਯੋਜਨਾ ਦੇ ਫਿਰ ਪੰਦਰਾਂ ਜਣਿਆਂ ਦੇ ਜਿਹੜੇ ਪੈਸੇ ਆ ਉਹ ਆਏ, ਉਹ ਵੀ ਆਪਾਂ ਦੇਣ ਲੱਗੇ ਹਾਂ।
ਸੋ ਵੀਰ ਜੀ, ਪਿਛਲੀ ਟਰਮ ਦੇ ਵਿੱਚ ਕਿਹੜੇ ਕੰਮ ਰਹਿ ਚੁੱਕੇ ਅਧੂਰੇ, ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ ਆ?
ਵੇਖੋ ਜੀ, ਪਹਿਲੀ ਪਾਰਟੀ ਨੇ ਇੱਕ ਤਾਂ ਰਾਸ਼ਨ ਕਾਰਡ ਕਟਵਾ ਦਿੱਤੇ ਸਨ, ਇੱਕ ਪੈਨਸ਼ਨਾਂ ਕਟਵਾ ਦਿੱਤੀਆਂ ਸਨ।
ਸੋ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੋਈਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਹੈ, ਓਪਨ ਜਿਮ ਹੁੰਦੀ ਹੈ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਹੈ?
ਵੇਖੋ ਜੀ, ਸਾਡੇ ਕੋਲ ਜਿੰਮ ਦਾ ਕਮਰਾ ਵੀ ਹੈਗਾ, ਸਾਡੇ ਕੋਲ ਜਿੰਮ ਵੀ ਹੈਗੀ ਹੈ, ਆਪਾਂ ਪਾਰਕ ਵੀ ਬਣਾਈ ਆ ਜੀ। ਹੁਣ ਆਪਾਂ ਉਹਦੇ 'ਚ ਜਿਸ ਤਰ੍ਹਾਂ ਤੁਸੀਂ ਆਖਿਆ ਜਿੰਮ ਵਗੈਰਾ ਜਾਂ ਕੋਈ ਝੂਲੇ ਝਾਲੇ, ਕੁਛ ਹੈਗੇ ਨੇ, ਕੁਛ ਆਪਾਂ ਲਵਾਉਣ ਲੱਗੇ, ਮਤਾ ਪਾ ਕੇ ਦਿੱਤਾ ਹੈ, ਜਿੱਦਣ ਗ੍ਰਾਂਟ ਆਉਂਦੀ ਹੈ, ਅਸੀਂ ਉਹ ਲਾ ਦਿੰਦੇ ਹਾਂ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਵੇਖੋ ਜੀ, ਮੈਂ ਪਹਿਲਾਂ ਆਖਿਆ ਕਿ ਇੱਥੇ ਪਿਛਲੀਆਂ ਸਰਕਾਰਾਂ ਨੇ ਰਾਸ਼ਨ ਕਾਰਡ ਕੱਟ ਦਿੱਤੇ ਸਨ। ਹੁਣ ਆਪਾਂ ਕੁਛ ਬਣਾਏ ਆ, ਕੁਛ ਹੁਣ ਅਗਲੇ ਮਹੀਨੇ ਜੇ ਆਉਂਦੀ ਆ ਸਕੀਮ ਤਾਂ ਫਿਰ ਇਹ ਬਣਾ ਦਿੰਦੇ ਆ। ਮੁਸ਼ਕਲ ਤਾਂ ਹੈ ਹੀ ਹੈ ਜੀ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਆਪਾਂ ਨੌਜਵਾਨਾਂ ਵਾਸਤੇ ਇੱਕ ਕਲੱਬ ਰਜਿਸਟਰ ਕਰਵਾਇਆ ਹੁਣ ਸਰਕਾਰ ਵੱਲੋਂ ਜੋ ਮਤਲਬ ਹਦਾਇਤਾਂ ਦੇ ਮੁਤਾਬਕ। ਉਹਦੇ ਨਾਲ ਇਹ ਆ ਕਿ ਆਪਾਂ ਨੌਜਵਾਨਾਂ ਨੂੰ ਇਸ ਕਰਕੇ ਮਤਲਬ ਰਜਿਸਟਰ ਕਰਵਾਇਆ ਕਲੱਬ ਵਿੱਚ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੁਣ ਅਗਲਾ ਫਿਊਚਰ ਉਹ ਨੌਜਵਾਨਾਂ ਦਾ, ਥੋੜ੍ਹਾ ਥੋੜ੍ਹਾ ਖੇਡਾਂ ਵੱਲ ਵੀ ਜਾਣਗੇ ਕਿ ਨਸ਼ਿਆਂ ਤੋਂ ਦੂਰ ਹੋਣਗੇ ਤੇ ਇੱਕ ਕੋਈ ਸਿਆਸਤ ਵੱਲ ਵੀ ਧਿਆਨ ਦੇਣਗੇ। ਸਾਡੇ ਤੇ ਇਹੀ ਮਤਲਬ ਇੱਕ ਮਨ ਦੀ ਖੁਆਇਸ਼ ਆ ਕਿ ਚਲੋ ਇਹ ਜਿਹੜੀ ਨੌਜਵਾਨੀ ਆ ਨਸ਼ਿਆਂ ਤੋਂ ਬਚ ਕੇ ਬਚ ਕੇ ਕੋਈ ਸਿਆਸਤ 'ਚ ਵੀ ਪੈ ਸਕਦੇ ਆ, ਆਪਣੇ ਕੋਈ ਜੋ ਵੀ ਆਪਣੇ ਸਪੋਰਟਸ ਵੱਲ ਵੀ ਜਾ ਸਕਦੇ।
ਜੀ
ਜਿੱਥੇ ਬੱਚਿਆਂ ਦਾ ਭਵਿੱਖ ਵਧੀਆ ਬਣੇਗਾ, ਉਹਦੇ ਸਾਡੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਹੋਏਗਾ।
ਜੀ। ਸੋ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਬਸ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਆਪਾਂ ਤੇ ਇੱਕ ਫੈਸਲਾ ਕੀਤਾ ਆਪਣੀ ਹਰ ਇੱਕ ਪਾਰਟੀ ਦੇ ਨਾਲ ਤਿੰਨ ਅਕਾਲੀ, ਕਾਂਗਰਸ ਤੇ ਤੇ ਆਮ ਆਦਮੀ ਪਾਰਟੀ। ਆਪਾਂ ਤਿੰਨਾਂ ਨੇ ਆਖਿਆ ਅਗਰ ਕੋਈ ਝਗੜਦਾ ਹੈ ਤੇ ਆਪਾਂ ਆਪਣੇ ਪਿੰਡ ਦੀ ਪੰਚਾਇਤ ਘਰ 'ਚ ਬਹਿ ਕੇ ਰਾਜੀਨਾਮਾ ਕਰਵਾਵਾਂਗੇ, ਆਪਾਂ ਕਦੇ ਵੀ ਪੁਲਿਸ ਵੱਲ ਨਹੀਂ ਜਾਂਦੇ। ਇਹਦੇ ਨਾਲ ਇਹ ਆ ਕਿ ਲੋਕਾਂ ਦਾ ਪੈਸਾ ਬਚ ਜਾ- ਬਚ ਜਾਂਦਾ ਤੇ ਸਰਪੰਚ ਦੀ ਜ਼ਿੰਮੇਵਾਰੀ ਹੈ ਕਿ ਚਲੋ ਹਰ ਇੱਕ ਨੂੰ ਕੋਈ ਫਾਇਦਾ ਹੀ ਹੋਵੇ, ਨੁਕਸਾਨ ਨਾ ਹੋਵੇ।
ਹਾਂ। ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰਪੰਚ ਸਾਹਿਬ? ਕੀ ਲੱਗਦਾ ਸਕੂਲ 'ਚ ਕਿਤੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਵੇਖੋ ਜੀ, ਉਹ ਤੇ ਮਾਨ ਸਰਕਾਰ ਨੇ ਸਕੂਲਾਂ ਬਾਰੇ ਤੇ ਹਸਪਤਾਲਾਂ ਬਾਰੇ ਪਹਿਲਾਂ ਹੀ ਕਿਹਾ ਕਿ ਅਸੀਂ ਮਤਲਬ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਸਾਡੇ ਸਕੂਲ ਦੇ ਹਾਲਾਤ ਪਿਛਲੀ ਸਰਕਾਰਾਂ ਨਾਲੋਂ ਬਹੁਤ ਹੀ ਬੈਸਟ ਆ, ਸੌ ਪਰਸੈਂਟ ਜਿਹੜੇ ਉਹ ਸਹੀ ਹੋਏ। ਖਾਣਾ ਚੰਗਾ ਮਿਲਦਾ ਹੈ, ਪੜ੍ਹਾਈ ਚੰਗੀ ਆ, ਵਰਦੀਆਂ, ਬੂਟ ਸਭ ਕੁਝ ਵਧੀਆ ਮਿਲਦਾ ਹੈ ਜੀ।
ਜੀ ਸਰ, ਸਰਕਾਰ ਵੱਲੋਂ ਪਿੰਡ ਵਿੱਚ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਕਿਤੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ, ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਆਪਾਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ। ਹੁਣ ਦੇਖੋ, ਸੈਂਟਰ ਸਰਕਾਰਾਂ ਨੇ ਕੱਚਿਆਂ ਕੋਠੇ ਦੇ ਗ੍ਰਾਂਟਾਂ ਦਿੱਤੀਆਂ, ਆਪਾਂ ਉਹ 'ਚ ਕੋਈ ਪਾਰਟੀਬਾਜ਼ੀ ਨਹੀਂ ਰੱਖੀ। ਆਪਾਂ ਅਕਾਲੀ, ਕਾਂਗਰਸੀ ਸਾਰਿਆਂ ਦੇ ਨਾਲ ਮਿਲ ਕੇ ਜੋ ਵੀ ਜਿਹਦਾ ਵੀ ਪੈਸੇ ਆਏ, ਆਪਾਂ ਦੇ ਘਰ ਜਾ ਕੇ ਜਿਸ ਤਰ੍ਹਾਂ ਵੀ ਉਹਦੀ ਇਨਕੁਆਇਰੀ ਕਰਾ ਕੇ ਪਾਸ ਕਰਾਏ ਜੀ। ਆਪਾਂ ਕੋਈ ਪਾਰਟੀਬਾਜ਼ੀ ਨਹੀਂ ਰੱਖੀ।
ਸੋ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੱਛੇ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਵੇਖੋ ਜੀ, ਆਪਾਂ ਬਵੰਜਾ ਕੀਤੇ ਆ, ਜਿਹਦੇ ਵਿੱਚੋਂ ਚੌਦਾਂ ਦੇ ਆ ਗਏ ਆ ਜੀ।
ਜੀ।
ਤੇ ਬੀਡੀਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਦੋ ਤਿੰਨ ਮਹੀਨੇ ਤੱਕ ਜਿਹੜੀ ਆ ਦੂਸਰੀ ਕਿਸ਼ਤ ਵੀ ਜਿਹੜੀ ਆ ਉਹ ਆ ਜਾਏਗੀ। ਮਤਲਬ ਫਿਲਹਾਲ ਛੇ ਮਹੀਨੇ ਤੱਕ ਸਾਰੇ ਬਵੰਜਾ ਦੇ ਬਵੰਜਾ ਨੂੰ ਪੈਸੇ ਆਉਣਗੇ ਜੀ।
ਜੀ। ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ ਤੇ, ਉਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਜੀ। ਵੇਖੋ ਜੀ, ਮੈਂ ਤੇ ਆਪਣੇ ਪਿੰਡ ਵਿੱਚ ਜਦੋਂ ਦਾ ਸਰਪੰਚ ਆ, ਨਰੇਗਾ ਦੇ ਪੈਸੇ ਜਿਹੜੇ ਆ ਆਉਣ ਹੀ ਡੇ ਆ, ਕੰਮ ਕਰਵਾਉਣ ਡੇ ਆ ਤੇ ਆਉਂਦੇ ਆ। ਆਪਾਂ ਇਹਦੇ 'ਚ ਵੀ ਕੋਈ ਪਾਰਟੀ ਬਾਜੀ ਨਹੀਂ, ਜਿਹੜਾ ਮਰਜ਼ੀ ਆਪਣਾ ਆਣ ਕੇ ਜੇ ਰੋਜ਼ਗਾਰ ਸਾਡੇ ਕੋਲ ਮੰਗ ਸਕਦਾ, ਆਪਾਂ ਦੇ ਦਿੰਦੇ ਆ ਜੀ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇਗਾ?
ਜੀ, ਇਸ ਇੱਕ ਤਾਂ ਆਪਾਂ ਸੋਲਿਡ ਵੇਸਟ ਬਣਾਇਆ ਜੀ। ਉਹਦੇ ਨਾਲ ਇਹ ਆ ਕਿ ਇੱਕ ਤੇ ਜਿਹੜਾ ਕਚਰਾ ਆ ਉਹਦੀ ਸਾਂਭ ਸੰਭਾਲ ਜਿਹੜੀ ਉੱਥੋਂ ਦੀ ਇੱਕ ਖਾਦ ਬਣੂਗੀ ਜਿਹੜੀ ਆਪਾਂ ਉਹਨੂੰ ਵੇਚਾਂਗੇ ਵੀ। ਇੱਕ ਆਪਾਂ ਇੱਕ ਗੰਦਾ ਨਾਲਾ ਆ ਸਾਡਾ ਬਾਹਰਵਾੜ ਪਿੰਡ ਦੇ, ਇੱਕ ਉਹ ਆਪਾਂ ਬਣਾਉਣ ਜਾ ਰਹੇ ਹਾਂ। ਇੱਕ ਆਪਾਂ ਕਬਰਸਤਾਨ 'ਚ ਸ਼ੈੱਡ ਪਾਉਣ ਜਾ ਰਹੇ ਹਾਂ ਜੀ, ਜਿਹੜਾ ਆਪਾਂ ਅਗਲੇ ਫਿਊਚਰ 'ਚ ਕੰਮ ਕਰਨਾ।
ਜੀ।
ਜਿਹੜੇ ਆਪਾਂ ਕੰਮ ਕੀਤੇ, ਆਪਾਂ ਗਲੀਆਂ ਨਾਲੀਆਂ ਬਣਾਈਆਂ ਵਾ, ਬਾਕੀ ਆਪਾਂ ਚਰਚ ਵਿੱਚ ਵੀ ਇੰਟਰਲੌਕ ਜਿਹੜੀ ਆਪਾਂ ਲਾਈ ਹੈ ਜੀ, ਆਂਗਣਵਾੜੀ ਵਿੱਚ ਵੀ ਲਾਉਣ ਲੱਗੇ ਆ ਜੀ। ਮਤਲਬ ਡਿਵੈਲਪਮੈਂਟ ਜਿਵੇਂ ਜਿਵੇਂ ਗ੍ਰਾਂਟ ਆਏਗੀ ਆਪਾਂ ਜ਼ਰੂਰ ਲਾਵਾਂਗੇ।
ਉਹ ਸਰ, ਅ, ਪੰਜਾਬ ਸਰਕਾਰ ਦਾ ਕੱਲ੍ਹ ਦਾ ਫੈਸਲਾ, ਇੱਕ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਆਰਟੀਓ ਦਫ਼ਤਰ ਤੇ ਤਾਲਾ ਜੜਿਆ ਕਿ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਬੰਦ ਕਰ ਦਿੱਤੇ ਨੇ ਕਿ ਜਿਹੜੀ ਉਹ ਸੁਵਿਧਾ ਜਿਹੜੀ ਘਰ ਬੈਠਿਆਂ ਜਿਹੜੀ ਉਹ ਪ੍ਰਦਾਨ ਹੋਵੇਗੀ, ਚਾਹੇ ਉਹ ਆਰਸੀ ਹੋਵੇ, ਚਾਹੇ ਲਾਇਸੈਂਸ ਹੋਵੇ, ਚਾਹੇ ਕੋਈ ਵੀ ਡਾਕੂਮੈਂਟ ਹੋਵੇ।
ਹੂੰ ਜੀ।
ਉਹ ਕਿਵੇਂ ਦੇਖਦੇ ਹੋ? ਇੱਕ ਤੁਸੀਂ ਵੀ ਸਿਆਸਤ ਦੇ ਪੁਰਾਣੇ ਮਾਹਿਰ ਹੋ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਵੱਲੋਂ?
ਵੇਖੋ ਜੀ, ਉਹ ਤਾਂ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ। ਅੱਗੇ ਕੀ ਹੁੰਦਾ ਸੀ, ਗਰੀਬ ਲੋਕ ਜਾਂਦੇ ਸੀ, ਲਾਈਨਾਂ 'ਚ ਲੱਗਦੇ ਸੀ ਤੇ ਧੱਕੇ ਧੁੱਕੇ ਖਾ ਕੇ ਆ ਜਾਂਦੇ ਸਨ। ਹੁਣ ਸਾਡੀ ਸਰਕਾਰ ਨੇ ਫੈਸਲਾ ਕੀਤਾ ਕਿ ਤੁਸੀਂ ਇੱਕ ਹਜ਼ਾਰ ਛਿਹੱਤਰ ਤੇ ਫੋਨ ਕਰੋ, ਤੁਹਾਡੇ ਘਰ ਹੀ ਮੁਲਾਜ਼ਮ ਆਏਗਾ ਤੇ ਭਾਵੇਂ ਜਿਹੜਾ ਵੀ ਤੁਹਾਡਾ ਕੰਮ ਹੈ ਸਰਕਾਰੀ ਉਹ ਘਰੇ ਹੋਏਗਾ।
ਜੀ।
ਸੋ ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਸਰਪੰਚ ਪਿੰਡ ਦੇ ਲੋਕ ਤਾਂ ਬਣਾਉਂਦੇ ਆ ਕਿ ਚੰਗਾ ਡਿਵੈਲਪਮੈਂਟ ਤੇ ਚੰਗਾ ਵਿਕਾਸ ਹੋਵੇ, ਚੰਗਾ ਮਤਲਬ ਕੋਈ ਕੋਈ ਵੀ ਮਤਲਬ ਸੁੱਖ ਸਹੂਲਤਾਂ ਚੰਗੇ ਤਰੀਕੇ ਨਾਲ ਮਿਲੇ। ਕੋਈ ਮਤਲਬ ਲੈਣ ਦੇਣ ਵਾਲਾ ਵਿੱਚ ਕਈ ਹੁੰਦਾ ਸਰਪੰਚ ਲੈ ਕੇ ਤੇ ਮੁਸ਼ਕਲ ਕਰਦੇ ਆ। ਸਾਡਾ ਤਾਂ ਮੈਂ ਲੋਕਾਂ ਨੇ ਤਾਂ ਮੈਂ ਲੋਕਾਂ ਨੂੰ ਮੈਂ ਕੱਟੋ ਇੱਕ ਮਿੰਟ।
ਬਹੁਤ ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ, ਸਾਨੂੰ ਇੱਕ ਸਰਪੰਚੀ ਦਾ ਅਹੁਦਾ ਦਿੱਤਾ। ਅਹੁਦੇਦਾਰ ਦਾ ਹੁਣ ਫਰਜ਼ ਬਣਦਾ ਕਿ ਉਹ ਆਪਣਾ ਪਿੰਡ 'ਚ ਡਿਵੈਲਪਮੈਂਟ ਕਰਵਾਵੇ, ਲੋਕਾਂ ਨੂੰ ਸਹੂਲਤਾਂ ਦਵਾਵੇ। ਇਸ ਕਰਕੇ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਜਾਂਦੇ ਆ ਨਾ, ਤੇ ਬਹੁਤ ਹੀ ਮਾੜੇ ਹਾਲਾਤ ਆ। ਦੋ ਦੋ ਤਿੰਨ ਤਿੰਨ ਭਰਾ ਆ ਤੇ ਦੋ ਦੋ ਮਰਲੇ ਦੀ ਜਗ੍ਹਾ ਆ। ਆਪਾਂ ਫਿਰ ਇੱਕ ਆਪਣੇ ਪੰਚਾਇਤ ਨਾਲ ਬੈਠ ਕੇ ਫੈਸਲਾ ਕੀਤਾ ਕਿ ਆਪਾਂ ਇਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਈਏ, ਜਿਹੜਾ ਕਿ ਅਸੀਂ ਮਤਾ ਪਾ ਕੇ ਬੀਡੀਪੀਓ ਧਾਰੀਵਾਲ ਨੂੰ ਦੇ ਦਿੱਤਾ ਜੀ। ਉਹ ਵੀ ਆਪਾਂ ਜਲਦੀ ਦੇਵਾਂਗੇ। ਤੇ ਵੇਖੋ ਜੀ, ਜੇ ਆਪਾਂ ਕਿਸੇ ਨੂੰ ਸੁੱਖ ਸਹੂਲਤ ਦੇਵਾਂਗੇ ਤੇ ਅੱਗੇ ਵੀ ਲੋਕੀ ਮੌਕਾ ਦੇਣਗੇ। ਬਾਕੀ ਬਹੁਤ ਬਹੁਤ ਧੰਨ ਧੰਨਵਾਦ ਆ ਜੀ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਕਹਿੰਦੇ ਜੈ ਮਸੀਹ ਦੀ, thank you.